ਪਕਵਾੜੇ ਗਰਾਹਾਂ ਜਦੋਂ ਪਹੁੰਚੀ ਇੱਥੇ ਮੁੰਡਿਆਂ ਨੇ ਉਹਨੂੰ ਪਾੜਿਆ ਘੇਰਾ ਘੇਰਾ ਪਾ ਗਏ ਉਹਦੀ ਇੱਜ਼ਤ ਲੁੱਟੀ ਇੱਜ਼ਤ ਲੁੱਟ ਕੇ ਉਹਨੂੰ ਮਾਰ ਗਏ ਤੇ ਛੱਪੜ 'ਚ ਸੱਟੇ ਆਏ ਹੋਣ ਉਹਦਾ ਖੋਹ ਕੇ ਛੱਪੜ 'ਚ ਸੱਟੇ ਮੁੰਡਾ ਮੰਨ ਗਿਆ ਕਤਲ ਵੀ ਮੁੰਡਾ ਮੰਨ ਗਿਆ ਸਾਰਾ ਕੁਝ ਮੰਨ ਗਿਆ ਜਿਹੜੇ ਉਹਦੇ ਨਾਲ ਦੇ ਚਾਰ ਸਾਥੀ ਉਹਨਾਂ ਨੂੰ ਚੱਕ ਪੁਲਿਸ ਚੱਕ ਲਈ ਕੀ ਨਾਮ ਹੈ ਤੁਹਾਡਾ ਤੇ ਕੀ ਤੁਹਾਡੀ ਵਾਈਫ ਦਾ ਨਾਮ ਸੀ ਕੀ ਹੋਇਆ ਮੇਰਾ ਨਾਮ ਲਿਆ ਕਤਲ ਦੀ ਵਾਈਫ ਦਾ ਨਾਮ ਸ਼ਕੂਰਾ ਹਾਂ ਕੀ ਹੋਇਆ ਹੋਇਆ ਜੈ ਬੰਗੀ ਦਵਾਈ ਨੂੰ ਗਈ ਸੀਗੀ ਰੈਤਬਾਰ ਵਾਲੇ ਦਿਨ ਗਈ ਸੀਗੀ 11 ਵਜੇ ਗਈ ਆ ਹਾਂਜੀ ਮੋੜ ਕੇ ਮੈਂ ਫੋਨ ਲਾਇਆ ਉਹਨਾਂ ਨੂੰ ਦੋ ਮੋੜ ਕੇ ਫੋਨ ਲਾਇਆ ਮੋੜ ਕੇ ਮੈਂ ਜਦੋਂ ਲੈਣ ਗਿਆ ਤੇ ਵੰਗੀ ਫਲੋਰ ਮੈਂ ਫਲੋਰ ਡੀਕ ਕੀਤੀ ਗਾ ਨਹੀਂ ਮੈਂ ਆ ਗਈ ਗਰਾਈਆਂ ਫੋਨ ਕੀਤਾ ਸੀਗਾ ਮੈਨੂੰ ਹਾਂ ਫੇਰ ਮੋੜ ਕੇ ਉਹਦਾ ਫੋਨ ਸਟਾਫ ਆ ਗਈ ਫੇਰ ਫੇਰ ਉਹ ਤੂੰ ਵਾ ਦੇਖਦਾ ਜੀ ਬੰਦਾ ਫਲੋਰਾਂ ਪਤਾ ਲੱਗਾ ਤੇ ਫਤ ਫਲੋਰਾਂ ਉਹਦਾ ਭਰਾ ਮੁੰਡੇ ਦਾ ਮੇਰੇ ਮਗਰ ਭੱਜਿਆ ਉਹ ਤਾਂ ਦੋ ਬੰਦੇ ਹੋਰ ਸੀ ਉਹ ਮੇਰੇ ਮੈਂ ਨਜਬ ਪਛਾਣੋ ਬਾਹਰ ਆ ਕੇ ਉਹ ਇੱਕ ਦੀ ਪਛਾਣੇ ਮੈਨੂੰ ਉਹ ਮੈਂ ਤਾਂ ਨੰਬਰ ਮੰਗਦਾ ਹੀ ਮੇਰਾ ਵੀ ਨੰਬਰ ਮੰਗਦਾ ਮੇਰੇ ਵਾਈਫ ਦਾ ਵੀ ਨੰਬਰ ਮੰਗਦਾ ਸੀ ਫੇ ਮੈਂ ਨੰਬਰ ਦਿੱਤਾ ਨਹੀਂ ਉਹਨੂੰ ਕੋਈ ਗੱਲ ਕਰ ਪਾਉਣੀ ਹੋਵੇ ਤੇਰੇ ਫੇਰ ਹੋਰ ਕੀ ਗੱਲ ਵਾ ਜਿਹੜੀ ਡੈੱਡ ਹੋਈ ਆ ਇਹ ਕਿੱਥੋਂ ਵਲੀ ਡੈੱਡ ਹੋਈ ਇਹ ਗ੍ਰਾਂਹੇ ਤੋਂ ਉੱਥੇ ਕਿੱਦਾਂ ਪੰਚ ਪਤਾ ਕੁਛ ਉਹਦੇ ਨਾਲ ਹੀ ਉਹ ਲੈ ਗਏ ਆਪਕੋ ਮੁੰਡਾ ਨਾਲ ਜੀਗਾ ਮੁੰਡਾ ਨਾਲ ਸੀਗਾ ਮੁੰਡੇ ਨਾਲ ਮੁੰਡਾ ਨਾਲ ਲੱਗਿਆ ਉਹਨੂੰ ਹਾਂਜੀ ਫੋਨ ਵੀ ਬੰਦ ਸੀ ਉਹਦਾ ਫੋਨ ਵੀ ਬੰਦ ਸੀਗਾ ਜੀ ਤੇ ਪ੍ਰਸ਼ਾਸਨ ਨੇ ਬੋਡੀ ਹੁਣ ਲਿਆਂਦੀ ਕੋਲੋਂ ਹਾਂਜੀ ਜੀ ਕੋਣ ਕਿਤੇ ਸ਼ੱਕਿਆ ਤੁਹਾਨੂੰ ਮੇਨ ਕੀ ਨਾਮ ਆਉਦਾ ਜਿਹੜਾ ਬੱਚੂ ਜੀ ਹੈ ਬੱਚੂ ਬੱਚੂ ਕਿੱਥੇ ਦਾ ਆ ਦੋ ਭਰਾ ਹਾਂ ਦੋ ਭਰਾ ਗੜੇ ਦੇ ਗੜੇ ਦਾ ਹਾਂਜੀ ਵਾਓ ਉਹਦੇ ਬੱਚੇ ਕਿੰਨੇ ਜਿਹੜੀ ਦਾ ਵਾਈਫ ਤੁਹਾਡੇ ਕਿੰਨੇ ਬੱਚੇ ਆ ਦੋ ਬੱਚੇ ਜੀ ਕੁੜੀ ਮੁੰਡਾ ਜੀ ਨੇ ਸਾਲ ਉਹਦੇ ਪੈਣਾ ਪੈਣਾ ਪੂਰੇ ਸਾਤ ਸਾਲ ਸਾਤ ਕਾਲ ਪੂਰੇ ਜੌਂੜਾ ਆਂਦੀ ਹੈ ਮੁੰਡਾ ਸਾਤ ਤੁਸੀਂ ਮਤ ਕਰਦੇ ਹਾਂ ਤੁਸੀਂ ਆ ਮੈਨੂੰ ਇਨਸਾਫ ਚਾਹੀਦਾ ਹੈ ਇਨਸਾਫ ਹਾਂਜੀ ਸਰ ਸੁਣ ਜੀ ਪਾਜੀ ਕੀ ਨਾਮ ਹੈ ਤੁਹਾਡਾ ਕੀ ਕਹਿਣਾ ਹੈ ਮੇਰਾ ਨਾਮ ਜਬਸ਼ੀਰ ਮੁਹੰਮਦ ਹੈ ਜੀ ਹਾਂਜੀ ਕੀ ਹੋਇਆ ਮੇਰੀ ਪਤਨੀ ਜੀ ਹੈ ਸ਼ਕੂਰਾ ਹਾਂਜੀ ਉਹ 11 ਵਜੇ ਘਰੋਂ ਦਵਾਈ ਲੈਣ ਗਈ ਸੀ ਬੰਗੀ ਠੀਕ ਹੈ ਤੇ ਮੁੜ ਕੇ ਉਹ ਆਈ ਹੈ ਗਰਾਿਆਂ ਚ ਪਕਵਾੜੇ ਨੂੰ ਠੀਕ ਹੈ ਪਕਵਾੜੇ ਗਰਾਿਆਂ ਜਦੋਂ ਪਹੁੰਚੀ ਉੱਥੇ ਮੁੰਡਿਆਂ ਨੇ ਉਹਨੂੰ ਪਾੜਿਆ ਘੇਰਾ ਘੇਰਾ ਪਾ ਗਏ ਉਹਦੀ ਇੱਚ ਚ ਲੁੱਟੀ ਇੱਚ ਚ ਲੁੱਟ ਕੇ ਉਹਨੂੰ ਮਾਰ ਕੇ ਤੇ ਛੱਪੜ 'ਚ ਸੱਟੇ ਆਏ ਠੀਕ ਹੈ ਠੀਕ ਹੈ ਉਹ ਇੱਕ ਬੰਦਾ ਸੀ ਫੜ ਲਿਆ ਬਾਕੀ ਬੰਦਿਆਂ ਨੂੰ ਪੁਲਿਸ ਨਹੀਂ ਫੜ ਰਹੀ ਸਾਡੀ ਇਹ ਮੰਗ ਹੈ ਤੇ ਕਿੱਥੇ ਦੀ ਕੁੜੀ ਸੀਗੀ ਕੁੜੀ ਹੈਗੀ ਆਸ਼ਾ ਔਰ ਦੀ ਮੁੰਡਾ ਹੈਗਾ ਘੜੇ ਦਾ ਘੜੇ ਦਾ ਜਿਹੜੇ ਨਾਲ ਲੈ ਕੇ ਗਿਆ ਹਾਂਜੀ ਫੋਨ ਵੀ ਬੰਦ ਆ ਰਿਹਾ ਹੁਣ ਉਹਦਾ ਖੋਗੇ ਛੱਪੜ 'ਚ ਸੱਟਿਆ ਮੁੰਡਾ ਮੰਨ ਗਿਆ ਕਤਲ ਵੀ ਮੁੰਡਾ ਮੰਨ ਗਿਆ ਸਾਰਾ ਕੁਝ ਮੰਨ ਗਿਆ ਜਿਹੜੇ ਉਹਦੇ ਨਾਲ ਦੇ ਚਾਰ ਸਾਥੀ ਉਹਨਾਂ ਨੂੰ ਪੁਲਿਸ ਚੱਕ ਰਹੀ ਸੀ ਵਿਆਹ ਸੀ ਗਿਆ ਜੋ ਜੋ ਆਗੇ ਦੇ ਕੁੜੀ ਮੁੰਡਾ ਇਹ ਡੈਡ ਬੋਡੀ ਕਿੱਥੋਂ ਮਿਲੀ ਇਹ ਗਰਾਈਆਂ ਤੋਂ ਮਿਲੀ ਚੱਪੜ ਚੋ ਕੀ ਮੰਗ ਕਰਦੇ ਆ ਮੰਗੇ ਇਨਸਾਫ ਚਾਹੀਦਾ ਜੀ ਵੀਰ ਹਾਂ ਪਈਆ ਤੇ ਰਾਜ ओके ਹਾਂ ਅੱਜ ਸਵੇਰੇ ਇੱਕ ਮਰਡਰ ਦਾ ਮੈਟਰ ਸਾਹਮਣੇ ਆਇਆ ਅਸੀਂ ਕਰ ਕੀਤੀ ਕੀ ਕਹਿਣਾ ਚਾਹੁੰਦੇ ਆ ਤਾਂ ਕੀ ਅੱਜ ਹੋਇਆ ਅੱਜ ਪ੍ਰੈਸ ਕਾਨਫਰੰਸ ਕਰਾਂਗੇ ਅ ਮਰਡਰ ਦਾ ਕੇਸ ਜਿਹੜਾ ਸੀ ਉਸ ਅਸੀਂ ਥਾਣਾ ਫਲੋਰ ਵਿਖੇ 309 ਨੰਬਰ ਐਫ ਆਈ ਆਰ ਦਰਜ ਕੀਤੀ ਗਈ ਹੈਗੀ ਆ ਕਿ ਲਿਆਕਤ ਅਲੀ ਸੀ ਉਹਦੀ ਵਾਈਫ ਜਿਹੜੀ ਸੀ ਉਹ ਬੰਗਾ ਸਾਈਡ ਤੋਂ ਮੈਡੀਸਨ ਲੈਣ ਗਈ ਸੀ ਉਹ ਥਾਣਾ ਦੇ ਵਿੱਚ ਕੰਪਲੇਂਟ ਕੀਤੀ ਕਿ ਮੇਰੀ ਵਾਈਫ ਜਿਹੜੀ ਆ ਉਹ ਵਾਪਸ ਨਹੀਂ ਆਈ ਤੇ ਮੈਨੂੰ ਪੂਰਾ ਯਕੀਨ ਹੈਗਾ ਵੀ ਉਸ ਦੀ ਮੌਤ ਜਿਹੜੀ ਆ ਉਹ ਲਿਆਕਤੜੀ ਜਿਹੜਾ ਗੁਜਰਾ ਦੇ ਡੇਰੇ ਗੜੇ ਪਿੰਡ ਦੇ ਨਜ਼ਦੀਕ ਰਹਿੰਦਾ ਉਹਨ ਮੇਰੀ ਵਾਈਫ ਜਿਹੜੀ ਆ ਉਹਨੂੰ ਮਾਰ ਦਿੱਤਾ ਹੈਗਾ ਹਮ ਡਾਕਟਰ ਸਾਹਿਬ ਕੀ ਕਾਰਨ ਕੀ ਸੀ ਮਾਰਨ ਦਾ ਕੀ ਮਕਸਦ ਸੀ ਮਰਨ ਦਾ ਕਾਰਨ ਇਹ ਸੀ ਇਸ ਲੜਕੀ ਦਾ ਵੀ ਇਹਦੇ ਨਾਜਾਇਜ਼ ਤਾਲੁਕਾਤ ਸਨ ਕਿ ਲਿਆਕਤੜੀ ਨਾਲ ਇੱਕ 6-7 ਮਹੀਨੇ ਤੋਂ ਉਹਦੇ ਵਿੱਚ ਇਹਨਾਂ ਨੂੰ ਜਦੋਂ ਆਪਸ ਵਿੱਚ ਅਣਬਣ ਹੋ ਗਈ ਤੇ ਦੁਬਾਰਾ ਜਿਹੜਾ ਸੀ ਉਹ ਗੁਰਾਇਆਂ ਦੇ ਨਜ਼ਦੀਕ ਅਟਾ ਅਟਾ ਨਹਿਰ ਦੇ ਨਜ਼ਦੀਕ ਇਹਨੂੰ ਮਤਲਬ ਕਿ ਬਲਾਕੇ ਤੇ ਉੱਥੇ ਦਾ ਜਿਹੜਾ ਸੀ ਉਹ ਕਤਲ ਕਰ ਦਿੱਤਾ ਗਿਆ ਕੀ ਪਤਾ ਕਿਦਾਂ ਲੱਗਾ ਜੀ ਉਹ ਪਾਣੀ ਚ ਡੈਡ ਬੋਡੀ ਤਰ ਰਹੀ ਸੀ ਇਹ ਜਦੋਂ ਦੋਸ਼ੀ ਜਿਹੜਾ ਸੀ ਉਤੇ ਫੌਰੀ ਕਾਰਵਾਈ ਕਰਦਿਆਂ ਹੋਇਆ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਸੀ ਉਹਨਾਂ ਨੇ 5 ਘੰਟਿਆਂ ਦੇ ਵਿੱਚ ਹੀ ਇਹਨੂੰ ਗ੍ਰਿਫਤਾਰ ਕਰ ਲਿਆ ਸੀ ਉਹਦਾ ਫਰਦ ਇਨਸ਼ਾਫ ਜਿਹੜਾ ਸੀ ਉਹਦੇ ਮੁਤਾਬਕ ਜਿਹੜੀ লাশ ਛੜੀ ਹੈ ਫਿਰ ਬਰਾਮਦ ਕੀਤੀ ਗਈ ਸੀ ਪਰਿਵਾਰ ਵੱਲੋਂ ਕੋ ਗੁੰਮਸ਼ਦਗੀ ਰਿਪੋਰਟ ਵੀ ਦਰਾਈ ਹੋਈ ਸੀ ਇਹ ਪਰਿਵਾਰ ਵੱਲੋਂ ਆਪਣੇ ਤੌਰ ਦੇ ਉੱਤੇ ਉਹਨੂੰ ਲੱਭਿਆ ਜਾ ਰਿਹਾ ਸੀ ਜਦੋਂ ਉਹਨਾਂ ਨੇ ਥਾਣਾ ਦੇ ਵਿੱਚ ਆ ਕੇ ਬਿਆਨ ਲਿਖਾਇਆ ਤੇ ਉਹਦੇ ਤੇ ਫੌਰੀ ਕਾਰਵਾਈ ਕਰਕੇ ਤੇ ਇਹ ਜਿਹੜਾ 302 ਦਾ ਮਰਡਰ ਕੇਸ ਸੀ ਇਹਨੂੰ 5 ਘੰਟਿਆਂ ਦੇ ਵਿੱਚ ਸੋਲਵ ਕਰ ਲਿਆ ਗਿਆ ਕਿੰਨੇ ਵਿਅਕਤੀ ਸੀਗੇ ਇਹਦੇ ਵਿੱਚ ਨਮਾਉਂ ਇਹਦੇ ਵਿੱਚ ਜੋ ਹੁਣ ਤੱਕ ਦੀ ਤਫ਼ਤੀਸ਼ ਹੈਗੀ ਆ ਉਹਦੇ ਵਿੱਚ ਦੋ ਵਿਅਕਤੀ ਨੇ ਤੇ ਦੋਨੋਂ ਹੀ ਸਕੇ ਭਰਾ ਨੇ ਇਹ ਦੂਸਰਾ ਬ్రਦਰ ਜਿਹੜਾ ਹੈਗਾ ਇਹਦਾ ਉਹ ਗਨੀ ਹੈਗਾ ਅਬਦੁਲ ਗਨੀ ਤੇ ਲਿਆਕਤ ਅਲੀ ਗਰੀਬ ਦਾ ਮਾਮਲਾ ਵੀ ਸਾਹਮਣੇ ਆ ਰਿਹਾ ਹੈ ਇਹ ਦਰਾਂ ਨੇ ਜਦੋਂ ਮੈਡੀਕਲ ਰਿਪੋਰਟ ਜਿਹੜੀ ਹੈ ਇਹਦਾ ਜਿਹੜਾ ਬੋਰਡ ਰਾਈ ਅਸੀਂ ਮੈਡੀਕਲ ਕਰਵਾਇਆ ਗਿਆ ਹੈਗਾ ਉਹ ਜਿਹੜਾ ਰਿਪੋਰਟ ਹੋਣ ਤੋਂ ਬਾਅਦ ਇਹਦੇ ਬਾਰੇ ਜੋ ਫੋਨ ਵੀ ਉਹਦਾ ਬੰਦ ਹੋ ਗਿਆ ਸੀ ਉਸ ਦਿਨ ਹੀ ਲਗਾਤਾਰ ਹੀ ਹਾਂ ਉਹਦਾ ਫੋਨ ਜਿਹੜਾ ਬੰਦ ਹੋ ਗਿਆ ਸੀ ਉਹ ਫੋਨ ਦੋਨੋਂ ਹੀ ਜਿਹੜਾ ਅਕਿਊਜ਼ਡ ਹੈਗੀ ਆ ਜਿਹੜਾ ਹੈਗਾ ਉਹਦਾ ਤੇ ਜਿਹੜੀ ਮਰਨ ਵਾਲੀ ਲੜਕੀ ਹੈਗੀ ਆ ਉਹਨਾਂ ਦੋਨਾਂ ਦਾ ਹੀ ਅਸੀਂ ਜਿਹੜਾ ਉਹ ਫੋਨ ਜਿਹੜਾ ਬਰੰਪਤ ਕਰ ਲਿਆ ਹੈਗਾ ਇੱਕ ਵਿਅਕਤੀ ਕਰ ਲਿਆ